ਚਲੋ, ਇਹ ਚੀਜ਼ਾਂ ਫਿਰ ਬਣ ਜਾਣੀਆਂ ਨੇ।
ਜਿੱਥੇ ਪਹਾੜਾਂ ਵਿੱਚ ਹੋ ਰਹੀ ਬਾਰਿਸ਼ ਦੇ ਚਲਦਿਆਂ ਹਿਮਾਚਲ ਪ੍ਰਦੇਸ਼ ਦੇ ਪਹਾੜੀ ਇਲਾਕਿਆਂ ਵਿੱਚ ਤਬਾਹੀ ਦਾ ਮੰਜ਼ਰ ਵੇਖਣ ਨੂੰ ਮਿਲਿਆ, ਉੱਥੇ ਹੀ ਗੱਲ ਕਰੀਏ ਤਾਂ ਜ਼ਿਲ੍ਹਾ ਪਠਾਨਕੋਟ ਦੇ ਮੈਦਾਨੀ ਇਲਾਕਿਆਂ ਵਿੱਚ ਵੀ ਹੜ੍ਹ ਨੇ ਆਪਣਾ ਭਿਆਨਕ ਰੂਪ ਵਿਖਾਉਂਦਿਆਂ ਲੋਕਾਂ ਨੂੰ ਖੂਨ ਦੇ ਅੱਥਰੂ ਰਵਾ ਦਿੱਤਾ। ਇਸ ਦੇ ਚਲਦਿਆਂ ਹਲਕਾ ਭੋਆ ਦੇ ਪਿੰਡਾਂ ਦਾ ਦੌਰਾ ਕੀਤਾ ਤਾਂ ਹਲਕਾ ਭੋਆ ਦੇ ਪਿੰਡ ਤਾਸ਼ਾਂ ਵਿਖੇ ਹੜ੍ਹ ਦੀ ਤਬਾਹੀ ਦਾ ਮੰਜ਼ਰ ਵੇਖਣ ਨੂੰ ਮਿਲਿਆ, ਜਿੱਥੇ ਲੋਕਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਸੀ ਅਤੇ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਘਰਾਂ ਦੇ ਹਾਲਾਤ ਵੱਧ ਤੋਂ ਬੱਤਰ ਹੋ ਗਏ ਹਨ ਅਤੇ ਹੜ੍ਹ ਦੇ ਪਾਣੀ ਨੇ ਉਹਨਾਂ ਦੇ ਜੀਵਨ ਭਰ ਦੀ ਪੂੰਜੀ ਮਿੱਟੀ ਵਿੱਚ ਮਿਲਾ ਦਿੱਤੀ ਹੈ। ਉਹਨਾਂ ਕਿਹਾ ਕਿ ਬਿਨਾਂ ਕਿਸੇ ਸੂਚਨਾ ਦੇ ਦਰਿਆ ਵਿੱਚ ਪਾਣੀ ਛੱਡ ਦਿੱਤਾ ਗਿਆ, ਜਿਸ ਦੀ ਚਪੇਟ ਵਿੱਚ ਉਹਨਾਂ ਦੇ ਪਸ਼ੂ ਆ ਗਏ ਅਤੇ ਹੜ੍ਹ ਦੇ ਪਾਣੀ ਵਿੱਚ ਰੁੜ ਗਏ। ਇਸ ਦੇ ਨਾਲ ਹੀ ਉਹਨਾਂ ਦੇ ਘਰਾਂ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ। ਪਿੰਡਾਂ ਦੇ ਲੋਕਾਂ ਨੇ ਰੋਸ ਵਜੋਂ ਕਿਹਾ ਹੈ ਕਿ ਪ੍ਰਸ਼ਾਸਨ ਦਾ ਕੋਈ ਵੀ ਨੁਮਾਇੰਦਾ ਉਹਨਾਂ ਦੀ ਸਾਰ ਲੈਣ ਦੇ ਲਈ ਨਹੀਂ ਆਇਆ ਅਤੇ ਜੇਕਰ ਕੋਈ ਆਇਆ ਹੈ ਤਾਂ ਉਹਨਾਂ ਨੂੰ ਰਾਹਤ ਵਜੋਂ ਬਿਸਕੁਟ ਦੇ ਪੈਕਟ ਦਿੱਤੇ, ਜਿਸ ਨਾਲ ਉਹਨਾਂ ਦਾ ਗੁਜ਼ਾਰਾ ਨਹੀਂ ਹੋ ਰਿਹਾ। ਉਹਨਾਂ ਦੇ ਛੋਟੇ-ਛੋਟੇ ਬੱਚੇ ਅਤੇ ਬਜ਼ੁਰਗ ਇਸ ਪਾਣੀ ਦੀ ਚਪੇਟ ਵਿੱਚ ਆ ਗਏ ਸਨ ਅਤੇ ਪਿੰਡ ਦੇ ਲੋਕਾਂ ਦੀ ਮਦਦ ਨਾਲ ਉਹਨਾਂ ਨੇ ਆਪਣਾ ਅਤੇ ਆਪਣੇ ਪਰਿਵਾਰ ਦਾ ਬਚਾਅ ਕੀਤਾ। ਪਿੰਡਾਂ ਦੇ ਲੋਕਾਂ ਨੇ ਕਿਹਾ ਕਿ ਰੋਟੀ ਪਾਣੀ ਤੋਂ ਵੀ ਵਾਂਝੇ ਹੋ ਗਏ ਸਨ ਅਤੇ ਜੇਕਰ ਗੁਰਦੁਆਰਾ ਸ਼੍ਰੀ ਬਾਠ ਸਾਹਿਬ ਵੱਲੋਂ ਉਹਨਾਂ ਨੂੰ ਲੰਗਰ ਮੁਹੱਈਆ ਨਾ ਕਰਵਾਇਆ ਜਾਂਦਾ ਤਾਂ ਪਰਿਵਾਰ ਵਿੱਚ ਬੱਚੇ ਅਤੇ ਬਜ਼ੁਰਗ ਭੁੱਖ ਨਾਲ ਹੀ ਮਰ ਜਾਣੇ ਸਨ, ਕਿਉਂਕਿ ਹੜ੍ਹ ਦੀ ਚਪੇਟ ਕਾਰਨ ਘਰ 'ਚ ਪਿਆ ਰਾਸ਼ਨ ਵੀ ਖਰਾਬ ਹੋ ਗਿਆ। ਇਸ ਮੌਕੇ ਪਿੰਡ ਦੇ ਲੋਕਾਂ ਨੇ ਸਰਕਾਰ ਤੋਂ ਮੰਗ ਕਰਦਿਆਂ ਕਿਹਾ ਹੈ ਕਿ ਉਹਨਾਂ ਦਾ ਜੋ ਨੁਕਸਾਨ ਹੜ੍ਹ ਵਿੱਚ ਹੋਇਆ ਉਸ ਦੀ ਭਰਪਾਈ ਸਰਕਾਰ ਕਰੇ ਤਾਂ ਜੋ ਮੁੜ ਤੋਂ ਆਪਣਾ ਜੀਵਨ ਜੀ ਸਕਣ।
ਸਰ, ਸਾਡੇ ਘਰਾਂ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਹੋਏ ਆ ਜੀ। 4-5 ਦਿਨ ਹੋਏ ਹੜ੍ਹ ਆਏ ਦੇ, ਤੁਸੀਂ ਦੇਖ ਹੀ ਸਕਦੇ ਹੋ ਕੀ ਹਾਲ ਹੈ ਸਾਡੇ ਘਰਾਂ ਦਾ। ਜੋ ਵੀ ਸਾਡਾ ਸਮਾਨ ਸਮੂਨ ਸੀ, ਸਾਰਾ ਕੁਛ ਖਰਾਬ ਹੋ ਗਿਆ, ਡੰਗਰ ਵੱਛਾ ਸਭ ਕੁਛ ਰੁੜ ਗਿਆ ਆ, ਕੁਛ ਵੀ ਨਹੀਂ ਬਚਿਆ ਹੈਗਾ। ਸਾਡੀ ਇੱਥੇ ਮਦਦ ਕਰਨ ਲਈ ਕੋਈ ਵੀ ਨਹੀਂ ਪਹੁੰਚਿਆ। 4-5 ਦਿਨ ਤੋਂ ਸਾਰੇ ਗੁਰਦੁਆਰੇ ਵਿੱਚ ਜਾ ਕੇ ਡੇਰੇ ਲਾ ਕੇ ਬੈਠੇ ਆ। ਕਿਸੇ ਨੇ ਵੀ ਇੱਥੇ ਆ ਕੇ ਨਹੀਂ ਪੁੱਛਿਆ ਕਿੱਥੇ ਕਿਸੇ ਨੇ ਰਹਿਣਾ, ਕੋਈ ਖਾਣ ਪੀਣ ਦਾ ਕੋਈ ਸਮਾਨ, ਪ੍ਰਸ਼ਾਸਨ ਨੇ ਕੋਈ ਵੀ ਅੱਜ ਤੱਕ ਇੱਥੇ ਕੋਈ ਵੀ ਸਹਾਇਤਾ ਨਹੀਂ ਕੀਤੀ ਹੈ ਸਾਡੀ।
ਕੋਈ ਸੰਸਥਾ ਵੱਲੋਂ ਕੋਈ ਮਦਦ ਕੀਤੀ ਗਈ ਹੋਵੇ?
ਬਾਠ ਸਾਹਿਬ ਤੋਂ ਕੱਲ੍ਹ ਲੰਗਰ ਲੈ ਕੇ ਆਏ ਸੀ, ਉਹਦੇ ਵੱਲੋਂ ਲੰਗਰ ਪਹੁੰਚਾਇਆ ਗਿਆ ਔਰ ਸਰਕਾਰ ਵੱਲੋਂ ਕੋਈ ਵੀ ਇੱਥੇ ਰਾਸ਼ਨ ਪਾਣੀ ਜਾਂ ਕੁਛ ਵੀ ਕੋਈ ਵੀ ਮਦਦ ਨਹੀਂ ਪਹੁੰਚੀ ਹੈ ਸਾਡੀ।
ਸਾਨੂੰ ਬਿਨਾਂ ਅਲਰਟ ਕੀਤੇ ਹੀ ਪਾਣੀ ਛੱਡ ਦਿੱਤਾ ਗਿਆ। ਸਾਡੇ ਛੋਟੇ ਛੋਟੇ ਬੱਚੇ ਅਸੀਂ ਬਹੁਤ ਮੁਸ਼ਕਲ ਨਾਲ ਕੱਢੇ ਇੱਥੋਂ ਪਾਣੀ ਤੋਂ। ਸਾਡੇ ਫੈਮਿਲੀ ਮੈਂਬਰ ਜਿਹੜੇ ਉਹ ਵੀ ਵਿੱਚ ਪਾਣੀ 'ਚ ਫਸ ਗਏ ਸੀ। ਬਹੁਤ ਮੁਸ਼ਕਲ ਨਾਲ ਅਸੀਂ ਪਿੰਡ ਦੇ ਸਹਿਯੋਗ ਨਾਲ ਆਪਣੇ ਫੈਮਿਲੀ ਮੈਂਬਰ ਕੱਢੇ ਨੇ। ਸਾਨੂੰ ਕੋਈ ਸਹੂਲਤ ਨਹੀਂ ਮਿਲੀ। ਸਾਡੇ ਜਿਹੜੇ ਡੰਗਰ ਸੀ, ਮਤਲਬ ਕਿ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਡਾ। ਸਾਨੂੰ ਕੋਈ ਵੀ ਪ੍ਰਸ਼ਾਸਨ ਵੱਲੋਂ ਸਹਾਇਤਾ ਨਹੀਂ ਦਿੱਤੀ ਗਈ।
ਸਾਨੂੰ ਮਤਲਬ ਕਿ ਇੱਥੋਂ ਤੱਕ ਕਿ ਸਾਨੂੰ ਰਾਸ਼ਨ ਵੀ ਅਜੇ ਤੱਕ ਦਿੱਤਾ ਗਿਆ। ਅਸੀਂ ਐਡੇ ਸਾਡੇ ਬਜ਼ੁਰਗ ਵੀ ਸਾਡੇ ਨਾਲ ਕਾਫੀ ਸੀ, ਇੱਕ ਬਿਸਕਿਟਾਂ ਦੇ ਪੈਕਟ ਦੇ ਗਏ, ਉਹਦੇ ਨਾਲ ਸਾਡਾ ਗੁਜ਼ਾਰਾ ਨਹੀਂ ਹੋਇਆ।
ਫਿਰ ਕਿੱਦਾਂ ਚੱਲ ਰਿਹਾ ਹਲੇ ਰਾਸ਼ਨ ਪਾਣੀ ਦਾ ਕਿੱਦਾਂ?
ਬਾੜ ਸਾਹਿਬ ਤੋਂ ਲੰਗਰ ਪੱਕ ਕੇ ਆਇਆ, ਅਸੀਂ ਉਹਦੇ ਨਾਲ ਗੁਜ਼ਾਰਾ ਕਰ ਰਹੇ ਹਾਂ।
ਪਰ ਸਰਕਾਰ ਤੇ ਕਹਿ ਰਹੀ ਆਪਾਂ ਟਰੱਕਾਂ ਦੇ ਟਰੱਕ ਪਿੰਡਾਂ ਦੇ ਵਿੱਚ ਭੇਜੇ ਨੇ ਹੜ੍ਹ ਪੀੜਤਾਂ ਦੇ ਲਈ।
ਸਾਡੇ ਤੱਕ ਅਜੇ ਕੁਛ ਨਹੀਂ ਪਹੁੰਚਿਆ। ਸਰਕਾਰ ਇੱਥੋਂ ਤੱਕ ਕਿ ਕੋਈ ਪ੍ਰਸ਼ਾਸਨ ਸਾਨੂੰ ਦੇਖਣ ਵੀ ਨਹੀਂ ਅਜੇ ਤੱਕ ਆਇਆ ਕਿ ਕਿੰਨਾ ਨੁਕਸਾਨ ਸਾਡਾ ਹੋਇਆ। ਸਾਡਾ ਜਾਨੀ ਮਾਲੀ ਬਹੁਤ ਨੁਕਸਾਨ ਹੋਇਆ ਏ।
ਵੇਖ ਹੀ ਚੁੱਕੇ ਹੋ, ਘਰਾਂ ਦੇ ਵਿੱਚ ਜਿਹੜਾ ਵਾ 5-5 7-7 ਫੁੱਟ ਪਾਣੀ ਚੜ੍ਹਿਆ ਵਾ। ਟੋਟਲੀ ਜਿਹੜਾ ਕੋਈ ਡੰਗਰ ਵੱਛਾ ਵਾ, ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋਇਆ ਵਾ। ਹਰ ਘਰ ਦਾ ਇੱਥੇ 12-13 ਘਰ ਨੇ, ਹਰ ਘਰ ਦਾ ਜਿਹੜਾ ਵਾ ਉਹ 20 ਤੋਂ 25 ਲੱਖ ਦਾ ਨੁਕਸਾਨ ਹੋਇਆ ਵਾ।
ਸਰਕਾਰਾਂ ਜਿਹੜੀਆਂ ਕੁਛ ਮਦਦ ਕਰ ਰਹੀਆਂ ਤੁਹਾਡੀ?
ਨਾ ਜੀ, ਸਰਕਾਰ ਵੱਲੋਂ ਨਾ ਇੱਥੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ ਅਤੇ ਨਾ ਕੋਈ ਮਦਦ ਕੀਤੀ ਗਈ ਆ। ਇਹੋ ਕੰਮ ਜਿਹੜਾ ਵਾ 2000 ਜਿਹੜਾ 23 ਦੇ ਵਿੱਚ ਬਣਿਆ ਸੀਗਾ ਅਤੇ ਪੰਜਾਬ ਸਰਕਾਰ ਵੱਲੋਂ ਕੋਈ ਵੀ ਇੱਥੇ ਨਾ ਕੋਈ ਗਰਦੌਰੀ ਕੀਤੀ ਗਈ ਫਸਲਾਂ ਦੀ ਅਤੇ ਨਾ ਕਿਸੇ ਦੀ ਸਾਰ ਹੀ ਲਈ ਗਈ ਵੀ ਇੱਥੇ ਕੀ ਤੁਸੀਂ ਜੀਂਦੇ ਜੇ ਜਾਂ ਵੱਸਦੇ ਜੇ, ਕੀ ਕੋਈ ਇੱਦਾਂ ਦੀ ਗੱਲਬਾਤ ਕਿਸੇ ਪ੍ਰਸ਼ਾਸਨ ਨੇ ਨਹੀਂ ਕੀਤੀ।
ਸਰਕਾਰ ਤੇ ਕਹਿ ਰਹੀ ਹੈ ਬਾਬਾ ਘਰ ਘਰ ਜਾ ਕੇ ਮਦਦ ਕਰ ਰਹੇ ਹਾਂ ਹੜ੍ਹ ਪੀੜਤਾਂ ਦੀ, ਟਰੱਕਾਂ ਦੇ ਟਰੱਕ ਜਿਹੜੀ ਸਮੱਗਰੀ ਪਹੁੰਚਾ ਰਹੇ ਹਾਂ।
ਨਹੀਂ ਜੀ, ਤੁਸੀਂ ਵੇਖ ਹੀ ਸਕਦੇ ਜੇ, ਸਾਰਾ ਪਿੰਡ ਖਲੋਤਾ ਵਾ, ਪੁੱਛ ਸਕਦੇ ਜੇ ਵੀ ਇੱਥੇ ਕਿਹੜਾ ਆਇਆ ਅਤੇ ਕਿਹਨੇ ਆਣ ਕੇ ਇੱਥੇ ਇਹਨਾਂ ਦੀ ਮਦਦ ਕੀਤੀ ਆ।
ਪਿੰਡ ਦੇ ਵਿੱਚ ਆਪਾਂ ਖੜ੍ਹੇ ਹਾਂ ਬਾਹਰ ਡੇਰਿਆਂ 'ਚ, ਜਿੱਥੇ ਬਹੁਤ ਜ਼ਿਆਦਾ ਮਾੜਾ ਹਾਲ ਹੋ ਗਿਆ ਹੜ੍ਹ ਨਾਲ। ਇਹ 25 ਤਰੀਕ ਨੂੰ ਰਾਤ ਨੂੰ ਪਾਣੀ ਪਿਆ ਜੀ ਇੱਥੇ। ਸਾਡਾ ਕੋਈ ਡੰਗਰ ਨਹੀਂ ਬਚਿਆ। ਸਾਡੇ ਘਰਾਂ ਦਾ ਤੁਸੀਂ ਕੈਮਰੇ ਵਿੱਚ ਵੇਖ ਹੀ ਲਿਆ ਕੀ ਹਿਸਾਬ ਕਿਤਾਬ ਆ, ਗੋਡੇ ਗੋਡੇ ਇੱਥੇ ਦਰ ਪਿਆ ਹੋਇਆ ਜੀ। ਕੋਈ ਪ੍ਰਸ਼ਾਸਨ ਸਾਡੇ ਇੱਥੇ ਮਦਦ ਲਈ ਨਹੀਂ ਪੁੱਜਿਆ। ਆਪ ਆਪਣੇ ਮੁੰਡਿਆਂ ਨੇ ਇੱਥੇ ਲੱਗ ਕੇ ਸਾਰਿਆਂ ਦੀ ਜਾਨਾਂ ਬਚਾਈਆਂ। ਕੋਈ ਪ੍ਰਸ਼ਾਸਨ ਨਹੀਂ ਆਇਆ ਇੱਥੇ। ਹਰ ਇੱਕ ਪਾਸੇ ਸਾਡੇ 10-15 ਇੱਥੇ ਘਰ ਨੇ, ਸਾਰੇ ਬੇਘਰ ਹੋ ਕੇ ਘਰ ਬੈਠੇ ਹੋਏ ਆ। ਕੋਈ ਇੱਥੇ ਆਉਣ ਦੇ ਕੋਈ ਰਸਤਾ ਨਹੀਂ, ਕੋਈ ਕੁਝ ਨਹੀਂ ਹੈ। ਆਪ ਰਸਤੇ ਬਣਾਉਣ ਡੇ ਆਂ ਜੀ ਭਾਅ ਜੀ। ਕੋਈ ਪ੍ਰਸ਼ਾਸਨ ਨੇ ਸਾਡਾ ਕੋਈ ਮਦਦ ਨਹੀਂ ਕੀਤੀ। ਕਦੋਂ ਮਦਦ ਕਰੇਗੀ ਪ੍ਰਸ਼ਾਸਨ ਸਾਡੀ? ਸਾਨੂੰ ਦੱਸਿਆ ਜਾਵੇ ਸਾਡਾ ਕਦੋਂ ਮਤਲਬ ਕਿ ਹੱਲ ਹੋਏਗਾ। ਕੀ ਸਾਡੇ ਕੋਲ ਚੌਲ, ਕਣਕ ਕੁਝ ਨਹੀਂ ਬਚਿਆ, ਨਾ ਸਰ੍ਹੋਂ, ਰੋਟੀ, ਭਾਂਡੇ ਕੁਝ ਨਹੀਂ ਸਾਡਾ ਬਚਿਆ ਸਰ।
ਕਹਿੰਦੇ ਨੇ ਡੰਗਰ ਤੱਕ ਰੁੜ ਗਏ ਨੇ, ਕਿੰਨੇ ਕੁ ਡੰਗਰ ਰੁੜ?
ਡੰਗਰ ਘੱਟੋ ਘੱਟ ਸਾਡੇ 20-25 ਡੰਗਰ ਰੁੜ ਗਏ ਨੇ।